ਜੈਕਾਰਾ ਸ਼੍ਰੀ Prem Dham ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
Prem Dham ਦਰਬਾਰ ਦੇ ਵਿੱਚ ਜਿੱਦਾਂ ਹਰ ਸਾਲ ਕੋਈ ਨਾ ਕੋਈ ਫੰਕਸ਼ਨ ਹੁੰਦਾ ਰਹਿੰਦਾ ਹੈ, ਇੱਥੋਂ ਮੁਹੱਬਤ ਦਾ ਪੈਗਾਮ ਹਮੇਸ਼ਾ ਜਾਂਦਾ ਹੈ। ਅੱਜ Prem Dham ਦੇ ਵਿੱਚ ਪੀਰਾਂ ਦੇ ਪੀਰ ਦਸਤਗੀਰ ਅਬਦੁਲ ਕਾਦਰ ਜਿਲਾਨੀ ਗੌਸੇ ਆਜ਼ਮ ਸਰਕਾਰ ਦੇ ਆਸਤਾਨੇ ਦਾ ਨੀਂਹ ਪੱਥਰ ਰੱਖਿਆ ਗਿਆ ਹੈ ਔਰ ਸਾਡੇ ਸਾਰੇ ਟਰਸਟੀ ਮਨਮੋਹਨ ਮਿੱਤਲ ਜੀ, ਯਦੂ ਜੀ, ਡਿੰਪਲ ਜੀ, ਰਵੀ ਭਈਆ ਜੀ, ਅ, ਰਮੇਸ਼ ਜੀ, ਯਤਨ ਜੀ, ਮਿਗਲਾਨੀ ਸਾਹਿਬ, ਹੋਰ ਵੀ ਸਾਰੇ ਟਰਸਟੀ ਪਹੁੰਚੇ ਹੋਏ ਨੇ। ਅੱਜ ਸਭ ਨੇ ਦੁਆ ਕੀਤੀ ਹੈ ਪੰਜਾਬ ਦੀ ਅਮਨ ਸ਼ਾਂਤੀ ਲਈ ਕਿ ਪੰਜਾਬ ਔਰ ਦੇਸ਼ ਦੇ ਵਿੱਚ ਹਮੇਸ਼ਾ ਅਮਨ ਸ਼ਾਂਤੀ ਦਾ ਬੋਲਬਾਲਾ ਬਣਿਆ ਰਹੇ। ਦੁਆ ਦੇ ਨਾਲ ਅੱਜ ਨੀਂਹ ਪੱਥਰ ਰੱਖਿਆ ਹੈ। ਮੈਂ Prem Dham ਨੂੰ ਚਾਹਣ ਵਾਲੇ, ਜਿਹਨੇ Prem Dham ਨੂੰ ਮੁਹੱਬਤ ਕਰਦੇ ਆ, ਪਿਆਰ ਕਰਦੇ ਆ, ਸਰਕਾਰ ਨੂੰ ਮੁਹੱਬਤ ਕਰਦੇ ਆ, ਪਿਆਰ ਕਰਦੇ ਆ, ਸਭ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਮੁਬਾਰਕਬਾਦ ਦਿੰਦਾ ਔਰ ਦੁਆ ਕਰਦਾ ਕਿ ਮਾਲਕ ਸਭ ਦੀਆਂ ਜਾਇਜ਼ ਮਨੋਕਾਮਨਾ ਪੂਰੀਆਂ ਕਰੇ ਔਰ ਸਾਡੇ ਪੰਜਾਬ, ਦੇਸ਼, ਦੁਨੀਆ 'ਚ ਹਮੇਸ਼ਾ ਅਮਨ ਸ਼ਾਂਤੀ ਦਾ ਬੋਲਬਾਲਾ ਰਹੇ।
ਜਿਹੜੀ ਅ, ਅੱਜ ਨੀਂਹ ਪੱਥਰ ਰੱਖਿਆ ਗਿਆ, ਕਿਸ ਚੀਜ਼ ਦਾ ਰੱਖਿਆ ਗਿਆ?
ਅੱਜ ਦਾ ਨੀਂਹ ਪੱਥਰ ਬੜੇ ਪੀਰ ਸਾਹਿਬ ਗਿਆਰ੍ਹਵੀਂ ਵਾਲੀ ਸਰਕਾਰ ਗੌਸ ਪਾਕ ਗੌਸੇ ਆਜਮ ਪੀਰਾਂ ਦੇ ਪੀਰ ਦਸਤਗੀਰ ਸਰਕਾਰ ਦੇ ਆਸਥਾਨੇ ਦਾ ਨੀਂਹ ਪੱਥਰ ਰੱਖਿਆ ਗਿਆ। ਅੱਜ ਜੀ ਆਸਥਾਨੇ ਦਾ ਵੀ ਨੀਂਹ ਪੱਥਰ ਰੱਖਿਆ ਗਿਆ, ਲੇਕਿਨ ਦਰਬਾਰ ਲਗਭਗ ਇੱਕ ਤੋਂ ਲੈ ਕੇ ਡੇਢ ਸਾਲ ਦੇ ਵਿੱਚ ਕੰਪਲੀਟ ਹੋਊਗਾ।
ਕਿੰਨੀ ਲਾਗਤ ਨਾਲ ਅ, ਦਰਬਾਰ ਬਣਿਆ?
ਅੱਜ ਖਾਸ ਦਿਨ ਹੈ, ਉਹਨਾਂ ਸਰਕਾਰ ਦਾ ਖਾਸ ਦਿਨ ਹੈ।
ਜਿਸ ਤਰ੍ਹਾਂ ਕਿ ਹਰ ਸਾਲ ਹਰ ਮਹੀਨੇ ਗਿਆਰ੍ਹਵੀਂ ਹੁੰਦੀ ਹੈ, ਅੱਜ ਸਾਲ ਦੀ ਸਭ ਤੋਂ ਵੱਡੀ ਗਿਆਰ੍ਹਵੀਂ ਹੈ। ਸਾਲ ਦੇ ਵਿੱਚ ਇੱਕ ਵੱਡੀ ਗਿਆਰ੍ਹਵੀਂ ਹੁੰਦੀ ਹੈ। ਅੱਜ ਉਹ ਵੱਡੀ ਗਿਆਰ੍ਹਵੀਂ ਦਾ ਦਿਨ ਹੈ ਜੋ ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਉਹ ਦਿਨ ਸਰਕਾਰ ਦੇ ਆਸਤਾਨੇ ਦਾ ਨੀਂਹ ਪੱਥਰ ਰੱਖਿਆ ਗਿਆ।
ਬਾਬਾ, ਕੀ ਕੀ ਪ੍ਰੋਗਰਾਮ ਹੋਣਗੇ ਅੱਜ?
ਅੱਜ ਦਾ ਪ੍ਰੋਗਰਾਮ ਇਸ ਤੋਂ ਬਾਅਦ ਮਹਿਫਲ ਹੋਊਗੀ ਜੀ। ਪੰਜਾਬ ਦੇ ਸਾਡੇ ਬੜੇ ਅੱਛੇ ਸੂਫੀ ਸਿੰਗਰ ਨੇ ਸਰਦਾਰ ਅਲੀ ਜੀ, ਉਹ ਸਰਕਾਰ ਦਾ ਗੁਣਗਾਨ ਕਰਨਗੇ, ਭੰਡਾਰਾ ਚੱਲੂਗਾ ਔਰ ਉਸ ਤੋਂ ਬਾਅਦ ਸੰਗਤ ਕੱਲ੍ਹ ਵੀ ਇਸ ਖੁਸ਼ੀ ਦੇ ਵਿੱਚ ਪੂਰੀ ਦੀ ਪੂਰੀ ਸੰਗਤ ਇੱਥੋਂ ਦੁਬਈ ਲਈ ਰਵਾਨਾ ਹੋ ਰਹੀ ਹੈ। ਇੱਥੋਂ ਮਹਿਫਲ ਕੱਲ੍ਹ ਪਰਸੋਂ ਰਾਤ ਦੀ ਦੁਬਈ 'ਚ ਹੋਊਗੀ।
ਜੀ, ਇਹ ਹਾਲ ਕਿੱਡਾ ਵੱਡਾ ਬਣ ਰਿਹਾ ਜੀ?
ਹਾਂਜੀ, ਨਹੀਂ, ਦਾ ਟੋਟਲ ਦਾ ਸਰਕਾਰ ਦੇ ਕਰਮ ਨਾਲ ਇੱਥੇ ਲਗਭਗ ਢਾਈ ਏਕੜ ਜਗ੍ਹਾ ਹੈ।
ਕਿੰਨਾ ਵੱਡਾ ਬਣ ਰਿਹਾ ਹਾਲ?
ਜਿਹੜਾ ਦਰ- ਆਸਥਾਨਾ ਬਣਨਾ ਹੈ ਉਹ ਲਗਭਗ ਤੀਹ ਬਾਈ ਤੀਹ ਦੇ ਆਸ-ਪਾਸ ਬਣਨਾ ਹੈ।
ਸਰ, ਫੱਕਰ ਫਕੀਰ ਵੀ ਪਹੁੰਚਣਗੇ ਇਸ ਮਹਿਫਲ ਦੇ ਵਿੱਚ?
ਜੀ ਬਿਲਕੁਲ ਬਿਲਕੁਲ ਬਿਲਕੁਲ, ਇਹ ਦਰਬਾਰ ਦੇ ਵਿੱਚ ਪਹੁੰਚਿਆ ਹੋਇਆ। ਤੁਸੀਂ ਮੇਰੇ ਲਈ ਸਾਰੇ ਫਕਰ ਫਕੀਰ ਹੋ, ਦਰਬਾਰ ਦੇ ਵਿੱਚ ਪਹੁੰਚਿਆ ਹਰ ਇਨਸਾਨ ਫਕਰ ਫਕੀਰ ਹੈ ਮੇਰੇ ਲਈ।
ਸੰਗਤ ਨੂੰ ਕੀ ਕਹਿਣਾ ਚਾਹ ਰਹੇ ਹੋ ਬਾਬਾ ਜੀ?
ਸੰਗਤ ਨੂੰ ਹਮੇਸ਼ਾ ਮੁਹੱਬਤ ਦਾ ਪੈਗਾਮ ਹੁੰਦਾ Prem Dham ਵੱਲੋਂ ਕਿ Prem Dham ਦੇ ਵਿੱਚ ਕਦੇ ਵੀ ਕਿਸੇ ਧਰਮ ਨੂੰ ਉੱਪਰ ਜਾਂ ਨੀਚੇ ਨਹੀਂ ਦਿਖਾਇਆ ਜਾਂਦਾ, ਸਾਰੇ ਧਰਮ ਬਰਾਬਰ ਨੇ ਇੱਥੇ। जहाँ पर होता है हर धर्म का सम्मान, मिलता है मोहब्बत का पैगाम, उसी का नाम श्री Prem Dham. ਔਰ Prem Dham ਵੱਲੋਂ ਹਮੇਸ਼ਾ ਮੈਸੇਜ ਗਿਆ ਕਿ ਕਿਸੇ ਜ਼ਰੂਰਤਮੰਦ ਦੀ ਹੈਲਪ ਕਰੋ। ਜਿਸ ਤਰ੍ਹਾਂ Prem Dham ਦੇ ਵਿੱਚ ਲਗਭਗ ਡੇਲੀ ਸੈਂਕੜੋਂ ਬੰਦਾ ਭੋਜਨ ਕਰਦਾ ਹੈ। ਇਹ ਤਿੰਨ ਸੜਕਾਂ ਦੇ ਵਿੱਚ ਇੱਕੋ ਹੀ ਐਸਾ ਦਰਬਾਰ ਹੈ ਜਿੱਥੇ ਡੇਲੀ ਲੰਗਰ ਚੱਲਦਾ ਹੈ। ਕਾਲੀ ਸੜਕ, ਨੂਰਵਾਲ ਰੋਡ, ਕਾਕਵਾ ਰੋਡ, ਕੈਲਾਸ਼ ਨਗਰ ਰੋਡ ਦੇ ਉੱਪਰ ਤਿੰਨੇ ਸੜਕਾਂ ਦੇ ਉੱਪਰ ਇੱਕ ਇਕੱਲਾ ਦਰਬਾਰ ਹੈ ਜਿੱਥੇ ਡੇਲੀ ਸੈਂਕੜੇ ਬੰਦੇ ਭੋਜਨ ਕਰਦੇ ਨੇ ਔਰ ਵੀਰਵਾਰ ਲੰਗਰਵਾਰ ਹਜ਼ਾਰਾਂ ਦੀ ਤਾਦਾਦ 'ਚ ਲੋਕ ਇੱਥੇ ਭੋਜਨ ਕਰਦੇ ਨੇ। ਲਗਭਗ ਇੱਕ ਸੌ ਵੀਹ ਮਹਿਲਾਵਾਂ ਨੂੰ ਹਰ ਮਹੀਨੇ ਰਾਸ਼ਨ ਸਮੱਗਰੀ ਦਿੱਤੀ ਜਾਂਦੀ ਹੈ ਔਰ ਰਾਸ਼ਨ ਵੀ ਲਗਭਗ ਬਿਆਲੀ ਆਈਟਮਾਂ, ਔਰ ਬੱਚੇ ਕੁਛ Prem Dham ਨੇ ਅਡਾਪਟ ਕੀਤੇ ਹੋਏ ਨੇ ਜਿਨ੍ਹਾਂ ਨੂੰ ਸਕੂਲ ਫੀਸ ਦੀ ਹੈਲਪ ਕੀਤੀ ਜਾਂਦੀ ਹੈ ਔਰ ਹਰ ਸਾਲ ਕੰਨਾਂ ਵਾਲੀਆਂ ਮਸ਼ੀਨਾਂ, ਟਰਾਈਸਾਈਕਲਸ, ਬੱਚਿਆਂ ਦੀ ਸਟੇਸ਼ਨਰੀ, ਦਰਬਾਰ ਵੱਲੋਂ ਵੀਲ ਚੇਅਰ ਦਿੱਤੀਆਂ ਜਾਂਦੀਆਂ ਨੇ। ਔਰ ਮੇਰਾ ਮੈਸੇਜ ਇੱਕੋ ਹੀ ਹੁੰਦਾ ਕਿ ਕਿਸੇ ਜ਼ਰੂਰਤਮੰਦ ਦੀ ਹੈਲਪ ਕਰੋ, ਕਿਸੇ ਵੀ ਰੂਪ ਦੇ ਵਿੱਚ ਕਰੋ।
ਬਾਈ, ਜਿਸ ਤਰ੍ਹਾਂ ਜ਼ਰੂਰਤਮੰਦ ਪਰਿਵਾਰ ਅਜੇ ਤੱਕ ਨਹੀਂ ਕੋਈ ਪਹੁੰਚ ਸਕਿਆ, ਉਹਨਾਂ ਨੂੰ ਕੀ ਅਪੀਲ ਆ ਤੇ ਕਿਸ ਤਰ੍ਹਾਂ ਉਹ ਮਿਲ ਸਕਦੇ ਆ ਕੇ ਜਿੱਦਾਂ ਕਿ?
ਬਲੱਡ ਕੈਂਪ ਲਗਾਇਆ ਜਾ।
ਜੀ ਬਿਲਕੁਲ, Prem Dham ਵੱਲੋਂ ਇੱਕ ਫਾਰਮ ਇਸ਼ੂ ਕੀਤਾ ਜਾਂਦਾ ਜੀ। ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਜ਼ਰੂਰਤ ਹੁੰਦੀ ਹੈ, ਉਹ ਫਾਰਮ ਭਰ ਕੇ Prem Dham ਜਮ੍ਹਾਂ ਕਰਵਾਉਂਦੇ ਨੇ। ਉਸ ਤੋਂ ਬਾਅਦ ਸਾਡੀ ਟੀਮ ਉਹਨੂੰ ਦੇਖਦੀ ਵੀ ਜ਼ਰੂਰਤਮੰਦ ਹੈ ਜਾਂ ਨਹੀਂ ਹੈ, ਕਿ ਅਗਰ ਉਹ ਵਾਕਈ ਜ਼ਰੂਰਤਮੰਦ ਹੈ ਤਾਂ ਪ੍ਰੋਪਰ ਤਰੀਕੇ ਨਾਲ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਸੀਂ।
ਬਾਬਾ ਜੀ, ਪਿਛਲੇ ਦਿਨੀ ਪੰਜਾਬ ਸੰਕਟ ਦੇ ਵਿੱਚ ਰਿਹਾ, ਹੜ੍ਹ ਪ੍ਰਭਾਵਿਤ ਰਿਹਾ। ਹੁਣ ਆਉਣ ਵਾਲੇ ਸਮੇਂ ਦੇ ਵੀ ਸੰਕੇਤ ਦਿੱਤਾ ਗਿਆ ਵੀ ਬਾਰਿਸ਼ ਦੀ ਸੰਭਾਵਨਾ ਹੈਗੀ ਹੈ ਵੱਡੀ ਪੰਜਾਬ ਦੇ ਵਿੱਚ, ਉਹਦੇ ਲਈ ਅਰਦਾਸ ਕੀਤੀ ਗਈ।
ਜੀ ਬਿਲਕੁਲ, ਅਸੀਂ ਪ੍ਰੋਪਰ ਅਰਦਾਸਾਂ ਵੀ ਕਰਦੇ ਰਹੇ, ਦੁਆ ਵੀ ਕਰਦੇ ਰਹੇ। ਤੁਹਾਨੂੰ ਸ਼ਾਇਦ ਪਤਾ ਹੋਵੇ, ਸਾਰੀ ਮੀਡੀਆ, ਮੇਰੇ ਵੀਰ, ਛੋਟੇ ਵੱਡੇ ਭਰਾ ਸਾਰੇ ਉਸ ਟਾਈਮ ਵੀ ਮੇਰੇ ਨਾਲ ਸੀਗੇ। ਲਗਭਗ ਸਾਡੀਆਂ ਲਗਾਤਾਰ ਛੇ ਦਿਨ ਗੱਡੀਆਂ ਸਾਰੇ ਪਿੰਡਾਂ ਦੇ ਵਿੱਚ ਘੁੰਮਦੀਆਂ ਰਹੀਆਂ ਨੇ। ਔਰ ਹੁਣ ਵੀ ਤੁਹਾਨੂੰ ਦੱਸਦੇ ਹਾਂ ਕਿ ਪਾਣੀ ਉਤਰਨ ਤੋਂ ਬਾਅਦ ਵੀ ਬੜੇ ਲੋਕ ਬੜੀ ਵੱਡੀ ਤਕਲੀਫ ਦੇ ਵਿੱਚ ਨੇ। ਕੋਈ ਪਾਣੀ ਉਤਰਨ ਤੋਂ ਬਾਅਦ ਹੜ੍ਹਾਂ ਦੀ ਮਾਰ ਖਤਮ ਨਹੀਂ ਹੋਈ ਹੈਗੀ, ਤਾਂ ਵੀ ਅਸੀਂ ਤਿੰਨ ਤੋਂ ਚਾਰ ਪਿੰਡਾਂ ਦੇ ਵਿੱਚ ਲਗਾਤਾਰ ਸੇਵਾ ਕਿਸੇ ਵੀ ਰੂਪ ਵਿੱਚ ਸਾਡੀ Prem Dham ਦੀ ਪੂਰੀ ਟੀਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਦੱਸਿਆ ਜਾਂਦਾ, ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਇਹ ਬਿਲਕੁਲ, ਪੰਜਾਬ ਮੁਹੱਬਤ ਦੀ ਧਰਤੀ ਹੈ। ਇਹ ਧਰਤੀ ਗੁਰੂਆਂ ਪੀਰਾਂ ਦੀ ਹੈ, ਸੀ ਔਰ ਰਹੂਗੀ। ਅੱਜ ਦੇਖੋ, ਸਭ ਤੋਂ ਵੱਧ ਦਲੇਰੀ ਪੰਜਾਬ 'ਚ ਕਿਉਂ ਹੈ? ਕਿਉਂਕਿ ਪੰਜਾਬ ਸਾਡੇ 'ਚ ਦਸਵੇਂ ਪਾਤਸ਼ਾਹ ਸ਼੍ਰੀ ਗੋਬਿੰਦ ਸਿੰਘ ਜੀ ਵਾਲੀ ਸ਼ਹੀਦੀ ਪਾਈ ਹੈ, ਪੂਰਾ ਪਰਿਵਾਰ, ਪੂਰਾ ਵੰਸ਼ ਵਾਰਿਆ, ਤਾਂ ਪੰਜਾਬ ਸਾਡਾ ਇੱਕ ਗੁਰੂਆਂ ਪੀਰਾਂ ਦੀ ਉਹ ਦਲੇਰੀ ਧਰਤੀ ਮੰਨਿਆ ਜਾਂਦਾ ਹੈ।